ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਸਵਾਗਤ ਕਰਦੇ ਆਪਾਂ ਆਪਣੇ ਇੱਕ ਨਵੇਂ ਵਲੌਗ ਹੋਰ 'ਚ। ਤੇ ਹੋਰ ਆਸ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਆ ਕਰਨੇ ਕੋਲੇ ਤੇ ਝੋਰੜਾ ਮੇਲਾ ਸੀ ਤੇ ਟਰੈਕਟਰ ਆਪਾਂ ਲੈ ਕੇ ਆਉਣਾ ਉੱਥੇ ਜਿਹੜਾ Monarch 'ਚ। ਤੇ ਕਰਦੇ ਆ ਓਕੇ ਇਹਨੂੰ, ਧੋਨੇ ਧਾਨੇ ਆ ਤੇ ਫਿਰ ਕੱਢਦੇ ਆ ਬਾਹਰ। ਤੇ ਲਓ ਮਿੱਤਰੋ, ਕਰੋ ਚੈੱਕ। ਤੇ ਪੈਪ ਪੂਪ, ਲਓ ਜੀ, ਇਹਦੇ ਮੁੰਡਾ ਪਾਈਪਾਂ ਜੋੜੀ ਜਾਂਦਾ। ਪਾਈਪਾਂ ਜੋੜ ਜਾੜ ਪਾ ਕੇ ਫਿਰ ਧੋਨੇ ਆ ਤੇ ਫਿਰ ਫਰ ਵੀ ਲਿਆਂਦੇ ਲਾਹ ਕੇ ਆਪਣੇ ਵਾਲੇ ਦੇ, ਉਹ ਵੀ ਫਿਰ ਕੱਸਦੇ ਆ ਇਹਦੇ। ਫਿਰ ਤੁਹਾਨੂੰ ਕਰਾਉਣੇ ਲੁੱਕ ਚੈੱਕ ਇਹਦੀ ਕਿਵੇਂ ਲੱਗਦਾ। ਵੈਸੇ ਧੋਣ ਦੀ ਲੋੜ ਤਾਂ ਨਹੀਂ ਸੀਗੀ ਯਾਰ, ਟਰੈਕਟਰ ਤਾਂ ਵਧੀਆ ਪਿਆ ਸੀ।
ਥੋੜਾ ਜਿਹਾ ਵਾਹਵਾ ਚਿਰ ਦਾ ਧੋਤਾ ਨਹੀਂ ਆ, ਮਾੜਾ ਜਿਹਾ ਪਾਣੀ ਮਾਰ ਕੇ।
ਪਾਲਸ਼ ਪੂਲਸ਼ ਮਾਰ ਕੇ ਹੀ ਲੈ ਜਾਂਦੇ। ਚੱਲ ਕੋਈ ਨਹੀਂ, ਫਿਰ ਚਲਾ ਮੋਟਰ ਫਿਰ। ਬਾਕੀ ਮੁੰਡੇ ਨੂੰ ਫੋਨ ਕਰਦੇ, ਉਹ ਵੀ ਆ ਜਾਣਗੇ ਨਾਲੇ।
ਆਉਂਦੇ ਆ।
ਚਲੋ ਮਿੱਤਰੋ, ਫਿਰ ਧੋ ਲਈਏ, ਫਿਰ ਮਿਲਦੇ ਆ ਤੁਹਾਨੂੰ। ਲਓ ਮਿੱਤਰੋ, ਕਰ ਲਈ ਮੋਟਰ ਸਟਾਰਟ। ਇਧਰ ਆਪਣੀ ਚਾਹ ਵੀ ਆ ਗਈ ਆ, ਪੀ ਕੇ ਚਾਹ ਚ ਹੋ ਗਏ ਕੈੜੇ ਤੇ ਫਿਰ ਧੋਨੇ ਆ ਝੋਟੇ ਨੂੰ, ਕਰਦੇ ਆ ਰੈਡੀ, ਫਿਰ ਕੱਢਦੇ ਆ ਬਾਹਰ ਫਿਰ। ਉਹ ਆ ਗਿਆ ਚੋਬਰਾਂ ਦੇ। ਚੱਲ ਕੱਟ ਕੁੱਟ ਕੇ ਕਰ ਸੈੱਟ ਇਹਨੂੰ, ਚੱਲ ਗਏ ਫਿਰ ਧੋ ਧਾ ਕੇ। ਚਾਹ ਪੀ ਲੈਣ ਦੇ ਮੈਨੂੰ, ਫਿਰ ਵੇਖੀਂ ਤੂੰ ਬਣਦਾ ਕੀ ਇਹਦਾ। ਲਓ ਬਈ ਮਿੱਤਰੋ, ਕਹਿੰਦੇ Monarch ਦਾ ਲੀਡਰ ਸਰਫ ਮਾਰ ਰਿਹਾ। ਸ਼ੈਂਪੂ ਸ਼ੈਂਪੂ ਪਾ ਕੇ ਐਂ ਚਮਕਾ ਕੇ ਲਿਆਉਣਾ ਕਹਿੰਦਾ। ਗੱਲਾਂ ਹੋਣ ਕਹਿੰਦਾ ਉੱਥੇ Monarch ਦੀਆਂ ਕੱਲੇ ਦੀਆਂ ਹੀ। ਬਾਕੀ ਸਾਰੇ ਫਿੱਕੇ ਪਾ ਦੇਣੇ ਆ ਮੁੰਡੇ ਨੇ। ਲਓ ਜੀ, ਐ ਚੋਬਰ ਐ ਥੱਲੇ ਵੜ ਵੜ ਕੇ ਧੋਈ ਜਾਂਦਾ, ਐ ਪੂਰਾ ਕਾਲਸ ਕੂਲਸ ਲਾਹ ਦੇਣੀ ਆ ਇਹਦਾ। ਪਰ ਪੁਰਾਣੀ ਚੀਜ਼ ਤੈਨੂੰ ਪਤਾ ਹੀ ਹੈ, ਫਿਰ ਹੋ ਹੀ ਜਾਂਦਾ ਮਾੜਾ ਮੋਟਾ। ਚੱਲ ਕੋਈ ਨਹੀਂ, ਫਿਰ ਚਮਕਾ ਦੇ, ਕਰਦੇ ਓਕੇ ਜਮਾਂ ਫਿਰ। ਇੱਥੇ ਹੀ ਡੰਡੇ ਕੋਲੇ ਮਾਰਨ ਵਾਲਾ ਯਾਰ। ਆਹ ਵੇਖੀਂ, ਆਹ ਥਾਂ ਤੇ ਉੱਥੇ ਵੀ, ਉਹ ਨੜਾਇਆਂ ਕੋਲੇ, ਉੱਥੇ ਮਾਰ ਮੁਰ ਕੇ ਵਧੀਆ ਬਣਾ ਦੇ ਐ। ਲਓ ਮਿੱਤਰੋ, ਟੁੱਟ ਗਈ ਸੀ ਪਲੇਟ ਇਹਦੀ ਥੋੜ੍ਹੀ ਜਿਹੀ, ਤੇ ਡਬਲ ਸਾਈਡ ਟੇਪ ਲਾ ਕੇ ਹੁਣ ਸੈੱਟ ਕਰ ਲਈ ਆ। ਤੇ ਪੱਟ ਕੇ ਟੇਪ ਟੂਪ ਤੇ ਹੁਣ ਫਿਰ ਇਹਨੂੰ ਸੈੱਟ ਕਰਕੇ ਲਾਉਨੇ ਆ। ਕਰਦੇ ਸਾਫ਼ ਤੇ ਆ ਟੇਪ ਲਾਹ ਦੇ ਮਾੜੀ ਮਾੜੀ, ਕੰਨੀਆਂ ਤੇ ਲੱਗੀ ਜਿਹੜੀ ਆ ਲਾਹ ਦੇ।
ਆਹ ਡਿੱਗੀ।
ਉਹ ਬੁਰਸ਼ ਡਿੱਗ ਗਿਆ। ਲਾ ਦੇ, ਲਾ ਦੇ।
ਚੈੱਕ।
ਖੜ ਜਾ।
ਉਹ ਕੰਨੀ ਤੇ ਫੜ।
ਨੀਵੀਂ ਕਰ। ਇੱਥੋਂ ਸਹੀ ਹੈ, ਇੱਧਰੋਂ ਚੁੱਕ ਲਾਂ। ਇੰਨੀ ਪਤਲੀ ਬਣਾਈ ਹੋਵੇ ਜਗਨ ਵਾਲੀ।
ਲੈ ਲਓ ਜੀ, ਕਰਤੀ ਹੈ ਫਿੱਟ, ਓਕੇ ਕਰਤੀ ਹੈ ਜਮਾਂ। ਕਰੋ ਚੈੱਕ ਕਿਵੇਂ ਲੱਗਦੀ ਹੈ। ਸੋਹਣੀ ਲੱਗਦੀ ਹੈ ਨਾ ਇਹ ਵੀ?
ਹੂੰ, ਪਤਲੀ ਜੀ ਹੈ ਨਾ।
ਹਾਂ, ਇੰਨੀ ਬਰੀਕ ਬਣੀ ਉਹ ਜਗਨ ਵਾਲੀ ਜੀ। ਫਿਰ ਘੈਂਟ ਲੱਗੇ। ਥੋੜੀ ਮੋਟੀ ਬਣਾ ਦਿੰਦੇ ਆ ਇੰਚ ਇੰਚ ਵਾਲੀ। ਬਈ ਐਡੀ ਕੁ ਹੋਵੇ, ਇੰਨੀ ਕੁ ਹੋਵੇ।
ਜੁਗਾੜ ਤਿਆਰ ਕਰ ਲਗੇ ਨਹੀਂ ਤੇ ਏਦਾਂ ਦਾ ਬੰਦਾ। ਆ ਜਿਵੇਂ ਹੁਣ ਆਪਣੇ ਕੋਲ ਲੱਕੜ ਦੀ ਜਮੇ ਪਤਲੀ ਸ਼ੀਟ ਤੇ ਬਣਾ ਲੈ ਨਾ।
ਮੱਥਾ ਮਾਰਨਾ ਪੈਂਦਾ ਬਸ। ਲੱਕੜ ਦੀ ਇਸ ਨਾਲ ਸ਼ੀਟ ਲੈ ਕੇ ਇੰਨੇ ਇੰਨੇ ਵੱਧ ਰਾ ਲਾ ਕੇ ਲਾ ਦੇਵੇ। ਚਾਨਣ ਨਹੀਂ ਬਣਦਾ, ਉਹ ਕਹਿੰਦੇ ਫਲਾਣਾ ਨਹੀਂ ਬਣਦਾ। ਆਪ ਕਰ ਲੈ ਇਹਦੇ ਨਾਲ ਤਾਂ ਯਾਰ।
ਉਹ ਯਾਰ ਜਾਣ ਕੇ ਮੱਥਾ, ਉਹ ਚ ਮੱਥਾ ਬਾਹਲਾ ਮਾਰਨਾ ਪੈਂਦਾ।
ਬਸ ਇਹ ਬਰੀਕੀ ਕੰਮ ਹੋ ਜਾਂਦਾ। ਚਲੋ ਬਾਈ ਫਿਰ।
ਐ ਵੀ ਸੋਹਣੀ ਲੱਗਦੀ।
ਹੁਣ ਫਰ ਫੁਰ ਕੱਸ ਦਈਏ ਫਿਰ ਇਹਦੇ। ਓਕੇ ਹੋ ਗਿਆ ਜਮਾਂ ਹੁਣ। ਫਰ ਫੁਰ ਕੱਸ ਕੇ ਫਿਰ ਹੋ ਗਏ ਰੈਡੀ ਰੂਡੀ ਫਿਰ ਆਪਾਂ।
ਮਿੱਤਰੋ, ਆਪਣੇ ਚੈਨਲ ਤੇ ਨਾ
ਹੋ ਕੇ ਰੈਡੀ ਫਿਰ ਚੱਲਦੇ ਆਂ ਆਪਾਂ।
ਤੇ ਮਿੱਤਰੋ, ਆਪਣੇ ਚੈਨਲ ਤੇ ਨਾ 5000 ਸਬਸਕ੍ਰਾਈਬਰ ਕਰ ਦਿਓ ਫਿਰ, ਤੇ ਕੋਈ ਨਵਾਂ ਸੱਪ ਹੀ ਕੱਢਾਂਗੇ ਫਿਰ ਧਾਕੜ ਜਿਹਾ।
ਮੁੰਡਾ 55 ਲੈ ਕੇ ਆਊਗਾ ਮੁੜ ਕੇ, ਕਿ ਨਹੀਂ?
ਪਾ ਦਾਂਗੇ ਪਟਾਕਾ ਫਿਰ।
ਚਲੋ ਮਿੱਤਰੋ, ਫਿਰ ਹੋ ਗਏ ਰੈਡੀ, ਫਿਰ ਆਪਾਂ ਚੱਲਦੇ ਆਂ। ਲਵਪ੍ਰੀਤ ਆਈ ਜਾਂਦਾ। ਚਲੋ ਜੀ, ਓਕੇ। ਲਓ ਮਿੱਤਰੋ, ਕਰ ਲਿਆ ਸਟਾਰਟ ਤੇ ਉਹ ਝੂਲੇ ਕੋਲ ਲਾ ਲਈਏ ਬੈਗ, ਫਿਰ ਚੜ੍ਹ ਕੇ ਉਹਦੇ ਉੱਤੇ ਫਰ ਕਸਾਂਗੇ। ਆ ਫਰ ਆਪਣੇ ਲਾਹ ਲਿਆਂਦੇ ਸੀਗੇ ਤੇ ਉੱਥੇ ਲਾ ਕੇ ਬੈਗ ਉਹਦੇ ਕੋਲੇ, ਫਿਰ ਉੱਤੇ ਚੜ੍ਹ ਕੇ ਫਿਰ ਕੱਸਦੇ ਆਂ, ਫਿਰ ਕਰਦੇ ਆਂ ਓਕੇ ਇਹਨੂੰ ਜਮਾਂ। ਉਹ ਵਿੱਚ ਨਾ ਮਾਰੀਂ। ਓਕੇ ਆ। ਚੱਲ ਚੱਕ ਫਰ ਜੇ ਕੱਸ ਗਏ ਫਿਰ। ਹਥੌੜਾ ਲਿਆ ਇੱਕ ਤੇ ਇੱਕ ਸਾਬਣ ਦੀ ਟਿੱਕੀ ਲਿਆ। ਸਾਬਣ ਦੀ ਟਿੱਕੀ ਵੀ ਲਿਆਈਂ, ਕੱਪੜੇ ਧੋਣ ਵਾਲੀ ਸਾਬਣ ਹੁੰਦੀ ਜਿਹੜੀ, ਸਾਬਣ ਦੀ ਕੱਪੜੇ ਧੋਣ ਵਾਲੀ, ਉਹ ਲਿਆਈਂ।
ਪੇਚ ਡਬਾਉਣੇ ਹੋਣਗੇ।
ਹਾਂ, ਡਬਾਉਣੇ ਨਹੀਂ ਗੇ, ਸਾਬਣ ਲਾਉਣੀ ਹੈ ਪੇਚਾਂ ਤੇ, ਫਿਰ ਸੌਖੇ ਕਸੇ ਜਾਂਦੇ ਆ। ਲਓ ਮਿੱਤਰੋ, ਕੱਸਤੇ ਆ ਫਰ, ਕਰੋ ਚੈੱਕ, ਦੱਸੋ ਕਿਵੇਂ ਲੱਗਦੇ ਆ। ਕਰਤੇ ਓਕੇ, ਜਗਦੇ ਨਹੀਂ ਕੀਤੇ ਹੈਗੇ, ਫਿਰ ਟਾਈਮ ਥੋੜਾ ਰਹਿ ਗਿਆ, ਜਾਣਾ ਵੀ ਆ ਯਾਰ। ਤਾਰਾਂ ਤੂਰਾਂ ਨਹੀਂ ਲਾਈਆਂ ਹੋਈਆਂ, ਵੈਸੇ ਹੀ ਲਾ ਦੇ ਕੇਰਾਂ, ਜਗਦੇ ਫੇਰ ਕਰ ਦਾਂਗੇ। ਤੇ ਹੁਣ ਹੁੰਨੇ ਆ ਰੈਡੀ, ਫਿਰ ਚੱਲਦੇ ਆ ਫਿਰ ਆਪਾਂ। ਹੁਣ ਮਿਲਦੇ ਆ ਹੁਣ ਮੇਲੇ 'ਚ ਆ ਕੇ। ਲਓ ਮਿੱਤਰੋ, ਹੋ ਗਏ ਰੈਡੀ, ਹੋ ਗਏ ਤਿਆਰ ਤੇ ਤੁਰਦੇ ਆ ਹੁਣ, ਚੱਲਦੇ ਆ। ਹੋ ਗਿਆ ਮੁੰਡੇ ਵੀ ਰੈਡੀ। ਹੋਰ ਤਾਂ ਕਰਨ ਲਾਪੀ ਖੋਲ੍ਹੀ ਇਹਦਾ ਗੇਟ। ਤੇ ਮਿੱਤਰੋ ਚੱਲਦੇ ਆ ਫਿਰ, ਝੋਟਾ ਹੋ ਗਿਆ ਰੈਡੀ ਆਪਣਾ ਤੇ ਫਿਰ ਤੁਰਦੇ ਆ, ਫਿਰ ਮਿਲਦੇ ਆ ਤੁਹਾਨੂੰ ਉੱਥੇ ਆ ਕੇ। ਆਉਂਦੇ ਆ ਝੋਟਾ ਵੱਡੀ ਕੱਪ ਤੇ। ਐ ਵਲੌਗਰ ਸਾਹਿਬ, ਕਰ ਲਓ ਵਲੌਗ ਸਟਾਰਟ। ਕਰਨ ਵਲੌਗਰ ਆ ਇਹ।
ਚਲੋ ਮਿੱਤਰ, ਫਿਰ ਮਿਲਦੇ ਆ ਤੁਹਾਨੂੰ ਉੱਥੇ ਚੱਲ ਕੇ।
ਸਾਰੇ ਤਿੰਨ ਵਲੌਗ ਪੈਣਗੇ ਫਿਰ ਆਏ।
ਲਓ ਮਿੱਤਰੋ, ਸੈਲਫ ਮਾਰ ਲਈ Monarch ਦੀ ਆਪਾਂ ਤੇ ਹੁਣ ਚੱਲਦੇ ਆ ਲੈ ਕੇ ਉਹਨੂੰ ਝੋਰੜਾ। ਤੇ ਵਾਪਰ ਯਾਰ ਵੀ ਆ ਗਿਆ ਆਪਣਾ ਤੇ ਪਹੁੰਚਦੇ ਆ ਫਿਰ ਆਪਾਂ ਉੱਥੇ ਤੇ ਚੱਲਦੇ ਆ, ਫਿਰ ਮਿਲਦੇ ਆ ਉੱਥੇ ਆ ਕੇ। ਵਲੌਗਰ ਸਾਹਿਬ ਵੀ ਫਿਰਦੇ ਆ, ਕਰਨ ਵਲੌਗਰ। ਚਲੋ ਮਿੱਤਰੋ, ਫਿਰ ਕੱਢ ਲਈਏ ਬਾਹਰ, ਕੱਢ ਲਈਏ ਬਾਹਰ ਫਿਰ। ਤੇ ਲਓ ਬਈ, ਇੱਕ ਮੈਂਬਰ ਆਪਣਾ ਹੋਰ ਆਇਆ ਗਰੁੱਪ ਦਾ, ਉਹ ਆ ਗਿਆ ਯਾਰ ਜਿੰਦਰ ਆਪਣਾ। ਆਇਓ, ਚੱਲ ਗਏ ਯਾਰ, ਆ ਜਾਓ ਹੁਣ, ਚਲੇ ਬੈਠੋ ਬਾਈ ਯਾਰ, ਆਜੋ। ਚਲੋ ਚਲੋ, ਆਜੋ ਯਾਰ, ਚੱਲੀਏ। ਝੋਟਾ ਤਿਆਰ ਖੜਾ, ਤੁਸੀਂ ਬਹਿੰਦੇ ਨਹੀਂਗੇ। ਲਓ ਮਿੱਤਰੋ, ਝੋਰੜਾ ਪਹੁੰਚ ਗਏ ਆਪਾਂ ਤੇ ਉਹ ਆਪਣਾ ਯਾਰ ਜੋਰਾ ਵੀ ਆ ਗਿਆ। ਤੇ ਟਰੈਕਟਰ ਲਾਏ ਕਿ ਹੁਣ ਯਾਰ ਘਰੇ ਆਪਣੇ ਯਾਰ ਬੇਲੀ ਦੇ, ਤੇ ਫਿਰ ਗਰਾਊਂਡ 'ਚ ਮਿਲਦੇ ਆ ਆਪਾਂ, ਚੱਲਦੇ ਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਜੀ?
ਵਧੀਆ ਜੀ, ਤੁਸੀਂ ਦੱਸੋ ਕਿਵੇਂ ਲੱਗਿਆ ਮੇਲਾ ਤੁਹਾਨੂੰ?
ਬਹੁਤ ਵਧੀਆ।
ਆਪਣਾ ਰਾਕਟ ਕਿੱਥੇ ਹੈ ਜੀ?
ਉਹ ਨਹੀਂ ਲੈ ਕੇ ਆਂਦਾ ਯਾਰ, Monarch ਚ ਮੈਂ ਆਉਣਾ, Monarch ਦੀ ਪਹਿਲ ਸੀ ਐਤਕੀ। ਲਓ ਮਿੱਤਰ, ਪਹੁੰਚ ਗਿਆ ਗਰਾਊਂਡ, ਵੱਡੀ ਵਾਲਾ ਗਰਾਊਂਡ ਜਾ ਵੜੇ ਆਪਾਂ। ਟੂਰਨਾਮੈਂਟ ਚੱਲੀ ਜਾਂਦਾ, ਤੁਹਾਨੂੰ ਕਰਾਉਣੇ ਆ ਚੈੱਕ ਤੁਹਾਨੂੰ। ਕਿਵੇਂ ਆ?
ਹੈਲੋ।
ਹੱਸੀ ਜਾਏਗਾ। ਲਓ ਜੀ, ਕਾਲੋ ਯਾਰ ਆ ਗਿਆ ਆ। ਕਾਲੋ ਪਹੁੰਚ ਗਿਆ ਗਰਾਊਂਡ 'ਚ। ਹੋਰ ਜੀ ਕਾਲੋ ਸਾਹਿਬ, ਕੀ ਹਾਲ ਆ? ਠੀਕ ਆ? ਕਾਲੋ ਪੈਰ ਲਾਈ ਮੜੇ, ਪੈਰ ਲਾਇਆ, ਸਟੈਂਡ ਲਾਇਆ ਤੂੰ ਤਾਂ। ਪੱਬ ਲੱਗਦੇ ਆ, ਸਾਰੇ ਪੈਰ ਲੱਗਦੇ ਆ, ਸਾਰੇ ਹੀ ਲੱਗਦੇ ਆ, ਸਾਰੇ ਹੀ ਪੈਰ ਲੱਗਦੇ ਚੋਬਰ ਦੇ।
ਇਹ ਭਰਾ ਕਾਲੋ ਨਾ ਜਦੋਂ ਆਇਆ ਕੱਲਾ ਹੀ ਆਇਆ, ਮੂੰਹ ਚੱਕਿਆ ਤੁਰਿਆ।
ਕਾਲੋ ਕਲੈਵਰ। ਲਓ ਮਿੱਤਰੋ, ਚੱਲਦੇ ਆ ਪਿੰਡ ਨੂੰ ਵਾਪਸ, ਕਰ ਲਈ ਪਿੰਡ ਦੀ ਵਾਪਸੀ ਤੇ ਆਹ ਫਿਰਦੇ ਚੋਬਰ ਕਰਦੇ ਫੋਟੋਆਂ। ਚੱਲੇ ਆ ਪਿੰਡ ਵੱਲ ਆਪਾਂ।
ਚੱਲਦੇ ਆ। ਹਾਂਜੀ ਮਿੱਤਰੋ, ਆ ਗਏ ਪਿੰਡ ਵਾਪਸ ਆਪਾਂ ਤੇ ਕਰੋ ਆਪਣਾ ਰੌਕਟ ਚੈੱਕ। ਤੇ ਟਕਿਆ ਪਿਆ ਕੇਰਾਂ ਤਾਂ ਤੇ ਇਹਦੇ ਨਹੀਂ ਧਿਆਨ ਨਹੀਂ ਗਿਆ ਯਾਰ ਥੋੜ੍ਹਾ ਜਿਹਾ, ਤੇ ਬਸ ਨਾ ਕੰਮਾਂ ਕਾਰਾਂ 'ਚ ਉਲਝੇ ਫਿਰਦੇ ਰਹੇ। ਤੇ ਦੱਸੋ ਮਿੱਤਰੋ ਫਿਰ ਕਮੈਂਟ ਕਰਕੇ ਕੀ ਮੋਡੀਫਿਕੇਸ਼ਨ ਨਵੀਂ ਕਰੀਏ ਇਹਦੀ। ਜਿਵੇਂ ਤੁਸੀਂ ਕਹੋਗੇ ਆਪਾਂ ਫਿਰ ਉਵੇਂ ਹੀ ਕਰਾਂਗੇ। ਬਸ ਜਲਦੀ ਜਲਦੀ ਕਮੈਂਟ ਕਰਕੇ ਦੱਸ ਦਿਓ ਵੀ ਕੀ ਨਵਾਂ ਕਰੀਏ ਆਪਾਂ। ਤੇ ਸਾਰੇ ਤੁਹਾਡੇ ਭਰਾਵਾਂ ਨਾਲ ਹੀ ਆ, ਜੋ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਦਾਂਗੇ ਫਿਰ। ਤੇ ਠੀਕ ਹੈ ਮਿੱਤਰੋ, ਮਿਲਦੇ ਆ ਨਵੇਂ ਵਲੌਗ ਨਾਲ ਆਪਾਂ। ਤੇ ਫਿਰ ਬਸ ਸਬਸਕ੍ਰਾਈਬ ਕਰੋ ਚੈਨਲ ਆਪਣੇ ਨੂੰ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰੋ ਦੱਬ ਕੇ। ਬਸ ਫਿਰ ਨਵੇਂ ਤੋਂ ਨਵੇਂ ਸੱਪ ਕੱਢਾਂਗੇ। ਦੱਸਿਓ ਫਿਰ ਕਮੈਂਟ ਕਰਕੇ ਕੀ ਨਵਾਂ ਜਲਦੀ ਹੈ ਕਿ ਤੁਹਾਡੇ ਵਾਸਤੇ। ਓਕੇ ਮਿੱਤਰੋ।